ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel, ਤੁਸੀਂ ਵੇਖ ਰਹੇ ਹੋ Facebook page. ਅੱਜ ਅਸੀਂ ਲੈ ਕੇ ਆਏ ਹਾਂ ਜੀ, ਹਾਊਸ ਵਿਕਾਊ ਹੈ ਜੀ, ਬਾਰਾਂ ਸੌ ਫੁੱਟ ਏਰੀਏ ਦੇ ਵਿੱਚ ਬਣਿਆ ਜੀ, ਮਿਗ ਬੁੱਢਾ ਸੈਕਟਰ ਛਿਆਹਠ ਮੋਹਾਲੀ, ਨੇੜੇ ਦੋ ਵੱਡੇ ਪਾਰਕ ਤੇ metro station, dining, kitchen, lobby, bedroom, ਤਿੰਨ ਕਾਰਾਂ ਦੇ ਲਈ ਪਾਰਕਿੰਗ, ਨੇੜੇ ਮਾਲ ਤੇ ਪੀਵੀਆਰ, ਅੰਤਰਰਾਸ਼ਟਰੀ ਹਵਾਈ ਅੱਡਾ ਦਸ ਮਿੰਟ ਦੀ ਦੂਰੀ ਤੇ ਹੈ, ਨੇੜੇ C B S E Ryan international school. Rate ਇੱਕ ਕਰੋੜ ਪਚਵੰਜਾ ਲੱਖ ਰੁਪਏ, ਬਾਕੀ ਮੌਕੇ ਤੇ। ਬਾਹਠ ਅੱਠ ਸੌ ਚੌਂਤੀ ਇਕਿਆਸੀ ਸੱਤ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਾਊਸ ਹੈ ਜਿਹੜਾ ਬਾਰਾਂ ਸੌ ਫੁੱਟ ਦੇ ਵਿੱਚ ਬਣਿਆ ਹੋਇਆ ਖਰੀਦ ਸਕਦੇ ਹੋ। ਆਲਟੋ ਗੱਡੀ ਵਿਕਾਊ ਹੈ ਜੀ। ਆਲਟੋ ਐਲ ਐਕਸ ਆਈ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ, ਕਾਪੀ ਦੋ ਹਜ਼ਾਰ ਦਸ ਦੀ ਹੈ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਜੀ, ਟਾਇਰ ਬੈਟਰੀ ਨਵੇਂ ਨੇ। ਰੇਟ ਇੱਕ ਲੱਖ ਪੈਂਤੀ ਹਜ਼ਾਰ, ਏਰੀਆ ਫਰੀਦਕੋਟ। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਹੈ, ਮੌਕੇ ਤੇ ਚੈੱਕ ਕਰਕੇ ਖਰੀਦੋ ਜੀ। ਖਰੀਦਣ ਲਈ ਨੰਬਰ ਨੋਟ ਕਰ ਲਓ ਜੀ, ਨੜਿੰਨਵੇਂ ਛੇ ਸੌ ਅੱਸੀ ਸੱਤਰ ਸੱਤ ਸੌ ਪਚੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ ਐਲ ਐਕਸ ਆਈ ਗੱਡੀ ਦੋ ਹਜ਼ਾਰ ਨੌ ਮਾਡਲ, ਕਾਪੀ ਦੋ ਹਜ਼ਾਰ ਦਸ ਦੀ ਹੈ, ਟਾਇਰ ਬੈਟਰੀ ਨਵੇਂ ਨੇ, ਫਰੀਦਕੋਟ ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜਾ ਕੇ ਤੁਸੀਂ ਇਸ ਵੀਰ ਦੇ ਨਾਲ ਡੀਲ ਕਰ ਸਕਦੇ ਹੋ। swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ, ਕਿਰਲੋਸਕਰ ਇੰਜਨ, ਰੇਟ ਫੋਨ ਤੇ ਦੱਸਣਗੇ ਜੀ। ਏਰੀਆ ਪਿੰਡ ਭਦੌੜ। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੋਈ ਹੈ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, ਰੇਟ ਇਹ ਫੋਨ ਤੇ ਦੱਸਣਗੇ, ਏਰੀਆ ਵੀਰ ਦਾ ਭਦੌੜ ਹੈ। ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ swaraj ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਮਹਿੰਦਰਾ ਟਰੈਕਟਰ ਦੀ ਛਤਰੀ, ਮਗਰਾਟ, ਅੱਠ ਫੁੱਟਾ ਰੋਟਾਵੇਟਰ ਦਾ ਡਾਲਾ ਵਿਕਾਊ ਨੇ ਜੀ। ਇਹਨਾਂ ਦਾ ਰੇਟ ਵੀਰ ਨੇ ਦੱਸਿਆ ਨਹੀਂ ਹੈਗਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਏਰੀਆ ਪਿੰਡ ਸ਼ੇਖਾਂ ਕਲਾਂ ਮੋਗਾ, ਨੰਬਰ ਸਕਰੀਨ ਤੇ ਨੜਿੰਨਵੇਂ ਇੱਕ ਚੁਰੰਜਾ ਪੰਦਰਾਂ ਇੱਕ ਸੌ ਪੰਤਾਲੀ, ਨੜਿੰਨਵੇਂ ਇੱਕ ਸੌ ਚੁਰੰਜਾ ਪੰਦਰਾਂ ਇੱਕ ਸੌ ਪੰਤਾਲੀ। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਟਰੈਕਟਰ ਦੀ ਛਤਰੀ, ਮਗਰਾਟ ਤੇ ਅੱਠ ਫੁੱਟੇ ਰੋਟਾਵੇਟਰ ਦਾ ਡਾਲਾ, ਸਾਰੀਆਂ ਚੀਜ਼ਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ। ਦੋ ਸੌ ਗਜ਼ ਦਾ ਪਲਾਟ ਵਿਕਾਊ ਹੈ ਜੀ। ਦੋ ਸੌ ਗਜ਼ ਦਾ ਪਲਾਟ ਵਿਕਾਊ ਹੈ, ਛੇ ਲੱਖ ਰੁਪਏ ਰੇਟ ਮੰਗਿਆ, ਏਰੀਆ ਫਰੀਦਕੋਟ ਹੈ, ਰਜਿਸਟਰੀ ਵਾਲੀ ਜਗ੍ਹਾ, ਸਪੈਦੇ ਲੱਗੇ ਹੋਏ ਨੇ, ਤਾਰਾ ਸਿੰਘ ਕਲੋਨੀ ਦੇ ਨੇੜੇ, ਮੇਨ ਫਿਰੋਜ਼ਪੁਰ ਰੋਡ, ਫਰੀਦਕੋਟ। ਕੁੜੀ ਨੇ ਬਾਹਰ ਜਾਣਾ ਜੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨਾ ਹੈ। ਨੱਬੇ ਚਾਰ ਸੌ ਗਿਆਰਾਂ ਇਕਾਨਵੇਂ ਤਿੰਨ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਦੋ ਸੌ ਗਜ਼ ਦਾ ਪਲਾਟ ਛੇ ਲੱਖ ਰੁਪਏ ਚ ਖਰੀਦ ਸਕਦੇ ਹੋ ਜੀ। ਇਹਦੇ ਵਿੱਚ ਸਪੈਦੇ ਲੱਗੇ ਹੋਏ ਨੇ। ਲੋਕੇਸ਼ਨ ਹੈਗੀ ਏਰੀਆ ਫਰੀਦਕੋਟ, ਤਾਰਾ ਸਿੰਘ ਕਲੋਨੀ ਨੇੜੇ, main Firozpur road, Faridkot. H M T ਪੈਂਹਠ ਵਾਈ tractor ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। H M T ਪੈਂਹਠ ਵਾਈ tractor ਵਿਕਾਊ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੇਟ ਮੰਗਿਆ ਜੀ, ਪਚਾਸੀ ਪਰਸੈਂਟ ਟਾਇਰ ਨੇ, ਪੰਜਾਬ ਨੰਬਰ, ਏਰੀਆ ਧਰਮਕੋਟ ਮੋਗਾ, ਅਠਾਨਵੇਂ ਇੱਕ ਸੌ ਛਿਆਲੀ ਅਠਤਾਲੀ ਇੱਕ ਸੌ ਅਠਾਸੀ। ਇਸ ਨੰਬਰ ਤੇ ਫੋਨ ਕਰਕੇ H M T ਪੈਂਹਠ ਵਾਈ tractor ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਤੇ ਅਗਲੀ ਐਡ ਦੀ ਗੱਲ ਕਰਦੇ ਹਾਂ ਜੀ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਹੈ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਦਿੱਲੀ ਨੰਬਰ ਹੈ, ਐਨਓਸੀ ਮਿਲ ਜੂਗੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਚਾਰ ਚੁਫੇਰੋਂ ਗੱਡੀ ਦੀ ਕੰਡੀਸ਼ਨ ਦਿਖਾਈ ਹੋਈ ਹੈ। ਦੋ ਪਚਵੰਜਾ ਰੇਟ ਰੱਖੇ ਗਿਆ ਜੀ। ਏਰੀਆ ਜੀ ਭਗਤਾ ਰੋਡ ਨਥਾਣਾ। ਚੁਰਾਨਵੇਂ ਛੇ ਸੌ ਬਵੰਜਾ ਨੱਬੇ ਜ਼ੀਰੋ ਬਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਪਹਿਲੀ ਵਾਰ ਆਏ, ਇਹਨਾਂ ਵੀਰਾਂ ਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਵੀਰਾਂ ਨੂੰ ਬੇਨਤੀ ਹੈ, ਜਦੋਂ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਤਾਂ ਵਧੀਆ ਵੀਡੀਓ ਬਣਾ ਕੇ ਜਾਣਕਾਰੀ ਪੂਰੀ ਭੇਜਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕੇ ਤੇ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ। ਇੱਕ ਵਾਰੀ ਐਡ ਲਾਉਣ ਤੋਂ ਬਾਅਦ ਚੈਨਲ ਤੋਂ ਐਡ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ ਚੈੱਕ ਕਰਕੇ ਜੀ ਉਸ ਤੋਂ ਬਾਅਦ ਫੇਰ ਭੇਜਿਆ ਕਰੋ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਹੰਡਾਏ ਅਸਟਾ ਗੱਡੀ ਵਿਕਾਊ ਹੈ ਜੀ। ਗੱਡੀ ਪੰਜਾਬ ਨੰਬਰ ਹੈ ਜੀ, ਪੁਸ਼ ਬਟਨ ਸਟਾਰਟ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਨਵੇਂ ਟਾਇਰ ਨੇ। ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਏਰੀਆ ਰਾਮਾ ਮੰਡੀ ਹੈ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਕੋਈ ਐਕਸੀਡੈਂਟ ਨਹੀਂ, ਇੱਕ ਹੱਥ ਚੱਲੀ ਹੋਈ, ਬਿਲਕੁਲ ਸੰਭਾਲ ਕੇ ਰੱਖੀ ਹੋਈ ਗੱਡੀ ਹੈ। ਤਿਰਾਸੀ ਪੂਰਾ ਛੇ ਸੌ ਜ਼ੀਰੋ ਉਣੱਤਰ ਉਣੱਤੀ, ਤਿਰਾਸੀ ਪੂਰਾ ਛੇ ਸੌ ਜ਼ੀਰੋ ਉਣੱਤਰ ਉਣੱਤੀ ਇਸ ਨੰਬਰ ਤੇ ਫੋਨ ਕਰਕੇ ਹੰਡਾਈ ਅਸਟਾ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਹੈ ਰਾਮਾ ਮੰਡੀ, ਇੱਥੇ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਕੇ ਐਸ ਹੋਲਸੇਲ ਰੇਟਾਂ ਤੇ ਸੋਲਰ ਮੋਟਰਾਂ ਲਵਾਉਣ ਦੇ ਲਈ ਸੰਪਰਕ ਕਰੋ ਜੀ। ਤਿੰਨ, ਪੰਜ, ਅੱਠ, ਦਸ ਕਿਲੋ ਵਾਟ ਦੇ ਔਨ ਗ੍ਰਿਡ ਤੇ off grid system, high brand system ਵੀ ਲਾਏ ਜਾਂਦੇ ਨੇ। ਸਾਹਮਣੇ ਜੀਜੀਐਸ ਕਾਲਜ, ਨੇੜੇ ਮਿਸ਼ਨ ਹਸਪਤਾਲ ਗਿੱਦੜਬਾਹਾ। ਉਣਾਨਵੇਂ ਛੇ ਸੌ ਬਿਆਸੀ ਪੱਚੀ ਦੋ ਸੌ ਪੱਚੀ, ਉਣਾਨਵੇਂ ਛੇ ਸੌ ਬਿਆਸੀ ਪੱਚੀ ਦੋ ਸੌ ਪੱਚੀ। ਦੂਜੇ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਨੱਬੇ ਛਿਆਨਵੇਂ, ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਨੱਬੇ ਛਿਆਨਵੇਂ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। ਬਿਲਕੁਲ ਹੀ ਜਾਇਜ਼ ਰੇਟਾਂ ਦੇ ਵਿੱਚ, ਬਿਲਕੁਲ ਹੀ ਘੱਟ ਰੇਟਾਂ ਦੇ ਵਿੱਚ ਸੋਲਰ ਮੋਟਰਾਂ ਪਾਓ। ਪੱਚੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਤਿੰਨ ਮੋਟਰਾਂ, ਸੜਕ ਤੋਂ ਚਾਰ ਕਿੱਲੇ ਦੂਰੀ ਤੇ, ਨਰਮਾ ਕਪਾਹ ਕਣਕ, ਗਵਾਰਾ ਇਹੋ ਜਿਹੀਆਂ ਫਸਲਾਂ ਹੁੰਦੀਆਂ ਨੇ। ਪਾਣੀ ਵਾਲਾ ਡੱਗ ਬਣਿਆ ਹੋਇਆ, ਤਕਸੀਮ ਖਾਤਾ ਹੈ। ਏਰੀਆ ਮੰਡੀ ਡੱਬ ਵਾਲੀ, ਨਹਿਰ ਤੋਂ ਚਾਰ ਕਿੱਲੇ ਦੂਰੀ ਤੇ ਹੈ। ਸੋਲਾਂ ਫੁੱਟ ਰਾਸਤਾ, ਰੇਟ ਸਤਾਈ ਲੱਖ ਰੁਪਏ ਕਿੱਲੇ ਦਾ। ਨੈਸ਼ਨਲ ਹਾਈਵੇ ਤੋਂ ਅੱਠ ਕਿੱਲੇ ਦੂਰੀ ਤੇ। ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ ਇਸ ਨੰਬਰ ਤੇ ਫੋਨ ਕਰਕੇ ਪੱਚੀ ਕਿੱਲੇ ਜ਼ਮੀਨ ਸਤਾਈ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚੇ, ਤਾਂ ਕਿ ਉਹਨਾਂ ਦਾ ਭਲਾ ਹੋ ਸਕੇ, ਘੱਟ ਰੇਟਾਂ ਦੇ ਵਿੱਚ ਸੋਲਰ ਮੋਟਰਾਂ ਲਵਾ ਸਕਣ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ, ਕੋਈ ਕਿੱਤੇ ਕਾਰੋਬਾਰ ਦੀ ਜਾਂ ਕੋਈ ਘਰ ਦਾ ਸਮਾਨ ਵੇਚਣਾ, ਮਸ਼ੀਨਰੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਤੁਸੀਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਵਧੀਆ ਵੀਡੀਓ ਬਣਾ ਕੇ ਪੰਜ ਸੱਤ ਫੋਟੋਆਂ, ਪ੍ਰੋਪਰਲੀ ਸਾਰੀ ਜਾਣਕਾਰੀ, ਪੂਰਾ ਐਡਰੈਸ ਸਾਨੂੰ ਭੇਜੋ ਇਸ ਨੰਬਰ ਤੇ। ਉਸ ਤੋਂ ਬਾਅਦ ਤੁਹਾਡੀ ad YouTube tractor Mela channel, Facebook page ਖੇਤੀ ਖਬਰ, Instagram ਤੇ ਟਰੈਕਟਰ ਮੇਲਾ, ਜਿੰਨੇ ਵੀ ਪਲੇਟਫਾਰਮ ਚੱਲਦੇ ਨੇ ਸਾਰਿਆਂ ਤੇ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਤੁਹਾਡੀ ਆਸਾਨੀ ਦੇ ਨਾਲ ਕੋਈ ਵੀ ਚੀਜ਼ ਭੇਜੂਗੀ, ਸੇਲ ਹੋ ਜੂਗੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਚੈਨਲ ਦੇ ਨਾਲ ਜੁੜਨ ਦੇ ਲਈ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।